ਯੂਪੀ ਬਿਹਾਰ ਤੋਂ ਲੇਬਰ ਲੈ ਕੇ ਆ ਰਹੀ ਸੀ ਬੱਸ। ਜੀ ਹਾਂ, ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਝੋਨਾ ਲਾਉਣ ਦੇ ਵਾਸਤੇ ਯੂਪੀ ਬਿਹਾਰ ਤੋਂ ਲੇਬਰ ਜਿਹੜੀ ਹੈ ਉਹ ਪ੍ਰਵਾਸੀ ਲੇਬਰ ਬੱਸ ਲੈ ਕੇ ਆ ਰਹੀ ਸੀ ਪੰਜਾਬ ਤੱਕ। ਖੰਨਾ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ, ਪਿੱਛੋਂ ਟਰਾਲੇ ਨੇ ਲਿਆ ਕੇ ਟੱਕਰ ਮਾਰੀ ਹੈ ਤੇ ਬੱਸ ਜਿਹੜੀ ਹੈ ਉਸ ਤੋਂ ਬਾਅਦ ਟਰਾਂਸਫਰ ਦੇ ਨਾਲ ਜਾ ਟਕਰਾਈ ਹੈ ਤੇ ਵੱਡਾ ਧਮਾਕਾ ਹੋਇਆ ਹੈ, ਜਿਸ ਦੇ ਬੱਸ ਦੇ ਵਿੱਚ ਸੱਠ ਤੋਂ ਪੈਂਹਠ ਮਜ਼ਦੂਰ ਜਿਹੜੇ ਉਹ ਦੱਸੇ ਜਾ ਰਹੇ ਸੀ, ਜਿਹੜੇ ਪੰਜਾਬ ਦੇ ਵਿੱਚ ਝੋਨਾ ਲਾਉਣ ਦੇ ਵਾਸਤੇ ਪਹੁੰਚੇ ਹੋਏ ਸੀਗੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਸ ਦਾ ਕੰਜ਼ੂਮਰ ਜਿਹੜਾ ਆ ਉਹ ਨਿਕਲ ਚੁੱਕਾ ਹੈ। ਟਰੱਕ ਨੇ ਆਣ ਕੇ ਪਿੱਛੋਂ ਬੱਸ ਦੇ ਨਾਲ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਬੱਸ ਜਿਹੜੀ ਹੈ ਉਹ ਸਿੱਧੀ ਟਰਾਂਸਫਾਰਮਰ ਦੇ ਨਾਲ ਜਾ ਟਕਰਾਉਂਦੀ ਹੈ ਤੇ ਬੱਸ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਵੱਡਾ ਧਮਾਕਾ ਹੁੰਦਾ ਹੈ ਤੇ ਉਸ ਤੋਂ ਬਾਅਦ ਸ਼ੀਸ਼ੇ, ਬਾਰੀਆਂ, ਬੱਸ ਦੀਆਂ ਸੀਟਾਂ ਤੱਕ ਜਿਹੜੀਆਂ ਨੇ ਉਹ ਵੱਖ ਹੋ ਜਾਂਦੀਆਂ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਬੜੀ ਹੀ ਭਿਆਨਕ ਤਸਵੀਰ ਹੈ। ਦੇਰ ਰਾਤ ਬਾਰਾਂ ਤੋਂ ਇੱਕ ਦੇ ਦਰਮਿਆਨ ਦੱਸਿਆ ਜਾਂਦਾ ਹੈ ਕਿ ਹਾਦਸਾ ਵਾਪਰਿਆ ਹੈ। ਯੂਪੀ ਬਿਹਾਰ ਤੋਂ ਪ੍ਰਵਾਸੀ ਲੇਬਰ ਲੈ ਕੇ ਇਹ ਬੱਸ ਜਿਹੜੀ ਹੈ ਉਹ ਪੰਜਾਬ ਆ ਰਹੀ ਸੀ, ਕਿਉਂਕਿ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਝੋਨਾ ਲਾਉਣ ਦੇ ਵਾਸਤੇ ਇਹ ਲੇਬਰ ਜਿਹੜੀ ਹੈ ਪੰਜਾਬ ਦੇ ਵਿੱਚ ਪਹੁੰਚ ਰਹੀ ਸੀ ਤੇ ਕੁਝ ਮਜ਼ਦੂਰਾਂ ਨੇ ਖੰਨਾ ਦੇ ਵਿੱਚ ਉਤਰਨਾ ਸੀਗਾ ਔਰ ਖੰਨਾ ਦੇ ਵਿੱਚ ਜਦੋਂ ਮਜ਼ਦੂਰ ਉਤਰਨ ਦੇ ਵੇਲੇ ਇਹ ਬੱਸ ਰੋਕੀ ਗਈ ਤਾਂ ਮਜ਼ਦੂਰ ਕੁਝ ਉਤਰ ਰਹੇ ਸੀਗੇ, ਤਾਂ ਮਗਰੋਂ ਸਿੱਧੀ ਲਿਆਣ ਕੇ ਟਰੱਕ ਨੇ ਟੱਕਰ ਮਾਰੀ ਹੈ ਤੇ ਟਰੱਕ ਦਾ ਹਾਲ ਵੀ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੋਂ ਜਿੱਥੋਂ ਟੱਕਰ ਵੱਜੀ ਹੈ ਉੱਥੋਂ ਟਰੱਕ ਦਾ ਕੀ ਹਾਲ ਜਿਹੜਾ ਆ ਉਹ ਹੋ ਚੁੱਕਿਆ ਹੈ। ਇੱਕ ਸਾਈਡ ਪੂਰੀ ਦੀ ਪੂਰੀ ਕੈਬਨ ਜਿਹੜਾ ਆ ਉਹ ਪਿੱਛੇ ਧੱਸ ਚੁੱਕਿਆ ਹੈ, ਕੈਬਨ ਪੂਰਾ ਤਬਾਹ ਹੋ ਚੁੱਕਿਆ ਹੈ ਔਰ ਬੱਸ ਜਿਹੜੀ ਹੈ ਬੱਸ ਦਾ ਫੱਕਾ ਤੱਕ ਨਹੀਂ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਟਰਾਂਸਫਾਰਮਰ ਦੇ ਨਾਲ ਜਾ ਕੇ ਟਕਰਾਉਂਦੀ ਹੈ ਜਦੋਂ ਪਿੱਛੋਂ ਟਰਾਲੇ ਦੀ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਵੱਡਾ ਬਲਾਸਟ ਹੋ ਜਾਂਦਾ ਹੈ, ਵੱਡਾ ਧਮਾਕਾ ਹੋ ਜਾਂਦਾ ਹੈ, ਜਿਸ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਹੈ। ਹਾਈਵੇ ਤੇ ਇਹ ਹਾਦਸਾ ਵਾਪਰਿਆ ਹੈ। ਮਜ਼ਦੂਰ ਪੰਜਾਬ ਆ ਰਹੇ ਸੀ, ਯੂਪੀ ਬਿਹਾਰ ਤੋਂ ਮਜ਼ਦੂਰ ਪੰਜਾਬ ਆ ਰਹੇ ਸੀ ਝੋਨਾ ਲਾਉਣ ਦੇ ਵਾਸਤੇ, ਤਾਂ ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਕੁਝ ਮਜ਼ਦੂਰਾਂ ਨੇ ਖੰਨਾ ਦੇ ਵਿੱਚ ਉਤਰਨਾ ਸੀ। ਦੇਰ ਰਾਤ ਬਾਰਾਂ ਤੋਂ ਇੱਕ ਦੇ ਦਰਮਿਆਨ ਦਾ ਸਮਾਂ ਦੱਸਿਆ ਗਿਆ ਹੈ ਜਦੋਂ ਬੱਸ ਖੰਨਾ ਦੇ ਵਿੱਚ ਰੋਕੀ ਗਈ। ਦੂਜੇ ਮਜ਼ਦੂਰਾਂ ਨੇ ਉਤਰਨਾ ਸੀਗਾ ਖੰਨਾ ਦੇ ਵਿੱਚ ਤਾਂ ਉਹ ਉਤਰ ਰਹੇ ਸੀ, ਪਰ ਮਗਰੋਂ ਲਿਆਣ ਕੇ ਟਰੱਕ ਨੇ ਜਦੋਂ ਟੱਕਰ ਮਾਰੀ ਤਾਂ ਕੁਝ ਲੋਕ ਜਿਹੜੇ ਆ, ਕੁਝ ਮਜ਼ਦੂਰ ਜਿਹੜੇ ਆ ਟਰੱਕ ਦੇ ਨਾਲ ਹੀ ਘਸੀੜਦੇ ਹੋਏ ਅੱਗੇ ਚਲੇ ਗਏ ਔਰ ਬੱਸ ਨੂੰ ਜਦੋਂ ਟੱਕਰ ਵੱਜੀ ਤਾਂ ਦੇਖ ਸਕਦੇ ਹੋ ਕਿਸੇ ਦੀਆਂ ਚੱਪਲਾਂ, ਪਾਣੀ ਵਾਲੀਆਂ ਬੋਤਲਾਂ, ਜਿਹੜੇ ਉੱਤੇ ਚਾਦਰਾਂ ਵਗੈਰਾ ਲਈਆਂ ਜਾਂਦੀਆਂ ਨੇ, ਉਹ ਵੀ ਬੱਸ ਦੇ ਵਿੱਚ ਖਿਲਰੀਆਂ ਪਈਆਂ ਹੋਈਆਂ ਨੇ। ਕੱਲੀ ਕੱਲੀ ਸੀਟ ਜਿਹੜੀ ਹੈ ਉਹ ਬੱਸ ਦੀ ਉਖੜੀ ਹੋਈ ਹੈ। ਇੰਨਾ ਜ਼ਿਆਦਾ ਭਿਆਨਕ ਹਾਦਸਾ ਵਾਪਰਿਆ, ਪੂਰੀ ਦੀ ਪੂਰੀ ਛੱਤ ਇੱਕ ਸਾਈਡ ਤੋਂ ਬੱਸ ਜਿਹੜੀ ਹੈ ਉਹ ਡਾਹ ਦਿੱਤੀ ਹੈ, ਤਬਾਹੀ ਕਰ ਦਿੱਤੀ ਹੈ, ਕਿਉਂਕਿ ਜਦੋਂ ਟੱਕਰ ਵੱਜੀ ਟਰੱਕ ਦੀ ਤਾਂ ਉਸ ਤੋਂ ਬਾਅਦ ਬੱਸ ਜਿਹੜੀ ਹੈ ਸਾਹਮਣੇ ਟਰਾਂਸਫਾਰਮਰ ਦੇ ਨਾਲ ਜਾ ਟਕਰਾਈ, ਫਿਰ ਵੱਡਾ ਬਲਾਸਟ ਹੋਇਆ। ਹਾਲਾਂਕਿ ਬੜੇ ਹੀ ਸੀਰੀਅਸ ਦੱਸੇ ਜਾ ਰਹੇ ਨੇ ਬੱਸ ਦਾ ਡਰਾਈਵਰ, ਕੁਝ ਸਵਾਰੀਆਂ, ਜਿਹੜੇ ਮਜ਼ਦੂਰ ਸੀ ਬੱਸ ਦੇ ਵਿੱਚ ਸਵਾਰ, ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਜਿਹੜਾ ਆ ਉਹ ਕਰਵਾਇਆ ਗਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਬੜੀ ਹੀ ਇਹ ਡਰਾਵਣੀ ਤਸਵੀਰ ਹੈ, ਕਿਉਂਕਿ ਕੰਮਕਾਜ ਦੇ ਵਾਸਤੇ, ਰੋਜ਼ੀ ਰੋਟੀ ਕਮਾਉਣ ਦੇ ਵਾਸਤੇ ਉਹ ਪੰਜਾਬ ਆ ਰਹੇ ਸੀ। ਆ ਮਜ਼ਦੂਰ ਹੈ ਯੂਪੀ ਬਿਹਾਰ ਦੇ, ਝੋਨਾ ਲਾਉਣ ਦੇ ਵਾਸਤੇ ਪੰਜਾਬ ਆਏ ਸੀ। ਅੱਧਿਆਂ ਨੇ ਖੰਨੇ ਉਤਰਨਾ ਸੀ ਤਾਂ ਅੱਧਿਆਂ ਨੇ ਅੱਗੇ, ਪਰ ਖੰਨੇ ਜਦੋਂ ਬੱਸ ਰੋਕੀ ਗਈ ਕਿ ਅੱਧੇ ਮਜ਼ਦੂਰ ਉਤਰ ਜਾਣ ਤਾਂ ਮਜ਼ਦੂਰ ਉਤਰ ਰਹੇ ਸੀ, ਤਾਂ ਇੰਨੇ ਸਮੇਂ ਨੂੰ ਮਗਰੋਂ ਟਰੱਕ ਨੇ ਟੱਕਰ ਮਾਰ ਦਿੱਤੀ ਹੈ ਤੇ ਵੱਡਾ ਹਾਦਸਾ ਆ ਦੇਰ ਰਾਤ ਵਾਪਰਿਆ। ਐਂਬੂਲੈਂਸ ਪਹੁੰਚੀ ਮੌਕੇ ਤੇ, ਲੋਕ ਆਸ-ਪਾਸ ਦੇ ਇਕੱਠੇ ਹੋਏ। ਜਦੋਂ ਬੱਸ ਟਰਾਂਸਫਾਰਮਰ ਦੇ ਨਾਲ ਜਾ ਟਕਰਾਈ, ਇੰਨਾ ਵੱਡਾ ਬਲਾਸਟ ਹੋਇਆ ਕਿ ਲੋਕਾਂ ਦੇ ਹੋਸ਼ ਉੱਡ ਗਏ, ਲੋਕ ਸਹਿਮ ਚੁੱਕੇ ਸੀ, ਡਰ ਚੁੱਕੇ ਸੀ। ਤਾਂ ਉਸ ਸਮੇਂ ਜਿਹੜੇ ਮਜ਼ਦੂਰ ਜ਼ਖਮੀ ਹੋਏ ਨੇ ਗੰਭੀਰ ਰੂਪ ਦੇ ਨਾਲ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਬੜੀ ਹੀ ਡੇ ਡਰਾਵਣੀ ਤਸਵੀਰ ਹੈ ਬੀਤੀ ਰਾਤ ਦੀ, ਤੁਸੀਂ ਦੇਖ ਸਕਦੇ ਹੋ। ਝੋਨਾ ਲਾਉਣ ਦੇ ਵਾਸਤੇ ਯੂਪੀ ਬਿਹਾਰ ਤੋਂ ਲੇਬਰ ਪ੍ਰਵਾਸੀ ਮਜ਼ਦੂਰ ਆ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ।
और बस वो लगा था और बस पीछे से आके ट्रक मार दिया।
अच्छा।
आधा आदमी उतर गया, आधा आदमी उसी में रहा था।
अच्छा, बस में थे बंदे?
हाँ हाँ।
कहाँ से आ रही थी बस?
बस ये इसी तरह है चौतरवा बिहार से।
अच्छा, सारे बंदे एक ही जगह से आ रहे थे?
हाँ, सारी उधर का है, बिहार के लोग।
कितने बंदे होंगे बस में लगभग?
उसमें बुझिए पैंसठ वो सीट है, पैंसठ वो।
पैंसठ?
हाँ।
अच्छा, पैंसठ बंदे थे कि या ज्यादा थे उससे?
वो में दो तीन बंदे ज़्यादा था।
अच्छा, बच्चे थे या अ, औरतें भी थी?
और बंदे पीछे उतर गया।
हाँ।
और बंदे यहाँ उतरा और ludhiana का था।
अच्छा, पंजाब में अ, काम के लिए आए हो जैसे अ,
हाँ, जसबीर सरदार के लिए रावनी पिन।
अच्छा, अ, वो धान की खेती के लिए?
हाँ जी।
सभी अ, उसी के लिए आए हैं?
हाँ, सारी आदमी उसी के लिए है।
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ।
ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ ਵੀਹ ਪੱਚੀ ਬੰਦੇ ਜ਼ਖਮੀ ਹੋਏ ਨੇ, ਉੱਦਾਂ ਕੈਜੁਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ। ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੁਅਲਟੀ ਵਗੈਰਾ ਤਾਂ?
ਬਾਕੀ ਅ, ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।